ਗੁਰੂ ਸਵਾਰੇ ਗੁਰੂ ਰੂਪੀ ਸਾਧ ਸੰਗਤਿ ਪੰਜਾਬ ਵਸਤਾ ਗੁਰਾਂ ਦੇ ਨਾਂ ਤੇ ਆਓ ਗੁਰਾਂ ਦੀ ਦਿੱਤੀ ਉਸ ਅਤੁੱਤੀ ਫਤੇ ਦੀ ਛਾਂ ਕੋ ਆਖੋ ਵਾਹਿਗੁਰੂ ਜੀ ਕਾ ਖਾਲਸਾ ਕਦੇ ਜੀ ਦੀ ਜ਼ਬਾਨ ਤੇ ਫਤੇ ਉਹਦੀ ਜ਼ਹਾਨ ਤੇ ਫਤੇ ਤੁਸੀਂ ਗੁਰੂ ਦੇ ਸੇਗ ਸਿੰਘੜੀਆਂ ਪਰ ਇਹਦਾ ਜਵਾਬ ਉੱਠ ਕੇ ਉਹ ਰਾਖੋ ਵਾਇਕ ਨੂੰ ਜੀ ਦਾ ਆ। ਚਾਹ ਵਰ ਕੋ। ਕਹਦੇ ਇਹ ਦੋਸਤੋ ਨਗਰ ਪਿੰਡ ਦੇ ਹਰੂ ਤੇ ਖੜੇ ਇੰਨੀਆਂ ਸਰਕਾਰਾਂ ਦੇਖੀਆਂ। ਅਗਦੀ ਦੇਖੇ ਕਾਂਗਰਸ ਦੇਖੇ ਜਿੰਨਾ ਕੰਮ ਓਡੇ ਪੁੱਤ ਨੇ ਦਿਹਾੜੂ ਤੇ ਕਰਾ ਲਾ ਕਿਸੇ ਨੇ ਕਰਾਇਆ ਨਹੀਂ। ਉੱਤਸਵ ਦੇ ਲਈ ਲਈ ਹਰਦੇਸ ਦੀ ਬਣਾ ਕੇ ਦਲੀ ਆਪਾਂ ਦਾ ਸਤਿਕਾਰ ਸਾਰਿਆਂ ਨੂੰ ਦੁਨ ਦੇ ਲਈ ਆਪਣੇ ਬੱਚਾ ਘਰ ਲਾ ਕੇ ਹਲਕਾ ਪੀਤਾ ਬੰਤੀਆਂ ਖਾਦੀਆਂ ਚਾਹਾਂ ਪੀਤੀਆਂ ਚੰਗਾ ਜੀ ਚੰਗਾ ਜੀ ਓਕੇ ਜੀ ਓਕੇ ਜੀ ਕਹਿ ਕੇ ਨਾ ਤਾਂ ਕਿਸੇ ਨੇ ਇਹ ਸੋਚਿਆ ਕਿ ਸਾਡੇ ਬੱਚਿਆਂ ਲਈ ਸਕੂਲ ਤੱਕ ਕਿਵੇਂ ਕੀ ਕਰੀਏ ਨਾਕਸ਼ਮ ਨੇ ਇਹ ਸੋਚਿਆ ਕਿ ਪਿੰਡ 'ਚ ਕੋਈ ਲਾਇਬ੍ਰੇਰੀ ਉਹ ਬਣਾ ਦਈਏ ਜਿੱਥੇ ਬੈਠ ਕੇ ਸਾਡੇ ਬਜ਼ੁਰਗ ਸਾਡੇ ਬੱਚੇ ਕੋਈ ਅਖਬਾਰੇ ਪੜ੍ਹਦਣ ਕਿਤਾਬਾਂ ਪੜ੍ਹਨ ਬਾੜੀ ਚੰਗੀ అలਮਤਾਂ ਤੋਂ ਬਚਣ ਨਾਕਸ਼ਮ ਨੇ ਇਹ ਸੋਚਿਆ ਕਿ ਅਸੀਂ ਜੇ ਪੰਚਾਇਤ ਘਰ ਬਣਾ ਦਈਏ ਜਿੱਥੇ 100-200 ਬੰਦਾ ਇਕੱਠਾ ਹੋ ਕੇ ਕੋਈ ਗਰੀਬ ਅੱਜ ਦਾ ਵਿਆਹ ਕਰ ਲਵੇ ਹੋਰ ਸਮਾਗਮ ਕਰਨਾ ਮਾੜਾ ਮੋਟਰ ਸਮਾਗਮ ਕਰ ਦਵੇ ਕਿਸੇ ਨੇ ਸੋਚਿਆ ਹੀ ਨਹੀਂ ਸੀ ਪਿੰਡ ਵਿੱਚ 20 ਸਾਲ ਹੋ ਗਏ ਸੀ 20 ਸਾਲ ਜਿਹੜੀ ਤੁਹਾਡੇ ਪਿੰਡ ਨੂੰ ਸਰਪਾ ਹੁੰਦੀ ਸੀ ਨਾ ਜਿਹੜੀ ਹੁਣ ਦੇ ਉਹ ਨਾ ਏਡੇ ਟੁੱਟੇ ਏਡੇ ਡੁੰਗੇ ਡੁੰਗੇ ਖੱਡੇ ਸੀ ਬਾੜੇ ਤੋਂ ਕਟਾਉ ਉਹ ਪੜਾ چھوٹਾ ਉਹ ਨਹੀਂ ਰਹਾ ਕਰਨੂਦੀਪ ਮੈਂ ਜਦੋਂ ਪਿੰਡ ਆਨਾ ਮੈਨੂੰ ਇਹ ਪਟਿਆ ਯਾਦ ਹੁੰਦਾ ਮੈਂ ਜਦੋਂ ਮੰਜੀ ਸਾਹਿਬ ਦੇ ਅਕੇ ਦੀ ਲੰਘ ਕੇ ਵੀ ਜਾਂਦਾ ਮਨਸਤਰੀ ਯਾਦ ਕਰਦਾ ਵੀ ਉਹ ਕਿਹੜੀ ਮਾੜੀ ਘੜੀ ਸੀ ਇਸ ਜਗ੍ਹਾ ਦੇ ਉੱਤੇ ਉਹ ਬਚੂੜਾ ਦੇ ਗਿਆ ਜਦੋਂ ਇਲੈਕਸ਼ਨ ਲੱਗ ਰਹੀ ਸੀ ਉਹ ਸਾਡੇ ਨਾਲ ਸੀ ਉਹਨੇ ਮੇਰੇ ਤੋਂ ਪਿੰਡ ਦੀ ਹੋਰ ਕੋਈ ਮੰਗ ਨਹੀਂ ਸੀ ਰੱਖੀ ਮੈਨੂੰ ਇੱਕੋ ਗੱਲ ਕਹੀ ਸੀ ਕਹਿੰਦਾ ਵੀਰੇ ਇੱਕ ਠੋਕ ਕੇ ਨਾਲ ਕੱਲੇ ਆ ਚੰਗਾ ਗੇ ਕਾਗਜ਼ੀਆਂ ਨੂੰ ਆਕਾਦੀਆਂ ਦੇ ਜ਼ਬਰਜਨਾਹ ਨੂੰ ਵੀ ਚੜਨ ਦਾਂਗੇ ਪਰ ਮੇਰੀ ਇੱਕ ਬੇਨਤੀ ਆ ਨਕਾ ਤਾਂ ਮੈਂ ਹਮ ਤਾਂ ਬਹੁਤ ਛੋਟਾ ਸੀ ਕਹਿੰਦਾ ਮੇਰੇ ਪਿੰਡ ਦੀ ਸੜਕ 20 ਸਾਲ ਤੋਂ ਨਹੀਂ ਬਣੀ ਕਿਤਾ ਮੇਰੇ ਪਿੰਡ ਦੀ ਸੜਕ ਜ਼ਰੂਰ ਬਣੀ ਲੈ ਕੇ ਠੀਕ ਕਹਿੰਦਾ ਇੱਕ ਵਾਰ ਮੇਰੇ ਪਿੰਡ 'ਚ ਨੰਗਾ ਬਹੁਤ ਆ ਮੇਰੇ ਪਿੰਡ 'ਚ ਨਸ਼ਾ ਲਾਉਣਾ ਠੀਕ ਹੈ ਇਹ ਕੋ ਮੇਰੇ ਪਿੰਡ ਚ ਅੱਜ ਤੱਕ ਕਿਸੇ ਨੇ ਚਵੰਨੀ ਨਹੀਂ ਲਾਈ ਪੈਠਾ ਨਹੀਂ ਲਾਇਆ ਮੇਰੇ ਪਿੰਡ ਦੇ ਵਿੱਚ ਵੀਰ ਸਭ ਤੋਂ ਵੱਧ ਕੰਮ ਹੋਣ ਵਾਲੇ ਨੇ ਕੰਮ ਜਰੂਰ ਕਰਵਾਉਣੇ ਮੈਂ ਉਹ ਕਹਿ ਰਗਾ ਵੀ ਵੀ ਪਰਮਾਤਮਾ ਨੇ ਜੇ ਕਿਰਪਾ ਕੀਤੀ ਅਰੁੰਦੀਪ ਜੇ ਆਪਾਂ ਜਿੱਤ ਗਏ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਤੇਰੇ ਪਿੰਡ ਚ ਕੋ ਕਸਰ ਨਹੀਂ ਖਾਣੀ ਕਾਹ ਦਾ ਹੁੰਦਾ ਦੇ ਪਿੰਡ ਦੇ ਅੱਜ ਜਿਹੜੇ ਕਾਰਜ ਹੋ ਰਹੇ ਨੇ ਇਹਨੂੰ ਦੇਖਣ ਨੂੰ ਸੱਚੇ ਪਾਤਸ਼ਾਹ ਦੇ ਇੱਕ ਹੋਰ ਦਾਸ ਹੈ ਜਿੱਥੇ ਹੈ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਰਖਸ਼ੇ ਆਪ ਸਟੇਜ ਦੀ ਗਹਿਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੌਨਸਟਿਟਿਊਐਂਸ ਤੋਂ ਜਿੱਥੋਂ ਮੈਂ ਜਿੱਤੇ ਹਾਂ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਕਾਉਂਟਰ ਕਵਰ ਏਰੀਆ ਦਾ ਇੱਕ ਤੇ 40 ਲੱਖ ਰੁਪਏ ਦੀ ਲਾਗਤ ਆ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਪਮੱਥੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮੈਨੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦਹੈੜੂ ਦੇ ਵਿੱਚ ਇਹ ਦਾ ਉਦਘਾਟਨ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਆਸਿਓ ਉਦਘਾਟਨ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਾਨੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਾਨੀ ਕਿ ਗੈਦਰਿੰਗ ਕਰ ਸਕਦਾ ਹੈ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਉਹਨੇ ਜਾਨੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਕੀ ਪਿੰਡਾਂ ਨੂੰ ਮੌਜ ਹੋਗੀ ਇਹਦੇ ਨਾਲ ਜਾਨੀ ਕਿ ਪਿੰਡਾਂ ਨੂੰ ਫਾਇਦਾ ਹੋਊਗਾ ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਭਮੱਦੀ ਨੂੰ ਹੁੰਦੀ ਹੋਈ ਇਹ ਸੜਕ ਇਸੜੂ ਨੂੰ ਜਾਂਦੀ ਹੈ ਇਹ ਬੜੀ ਔਰੇ ਦੀ ਸ਼ਹਿਰ ਅਗਰ ਰੋਡ ਸੀ ਜਿਹੜੀ ਪੀਡਬਲਯੂਡੀ ਬੀਐਨਡੀਆਰ ਦੇ ਅੰਡਰ ਹੈ ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਬਾਲੀਬਾਰਸ ਨਹੀਂ ਸੀ ਗੋਡੇ ਜਿੰਨੇ ਡੂੰਗੇ ਡੂੰਗੇ ਟੋਏ ਸੀ ਉਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪ੍ਰੇਸ਼ਾਨੀ ਚੱਲਨੀ ਪੈਂਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਦਿਨ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜੂਗਾ ਘਟਕਾ ਰੋੜੀ ਪੈਣੀ ਸ਼ੁਰੂ ਹੋ ਦੇ ਹੋ ਜੂਗੀ ਔਰ ਇਸ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਜਨਾ ਅਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਇਹਨੂੰ ਤੇ ਖਰਚ ਕਰਨ ਜਾ ਰਹੇ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਫਾਇਦਾ ਮਾਤਰੀ ਹੋਣ ਦੇ ਨਾਲ ਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਏ ਅੱਜ ਇਹ ਖੋਸ਼ਖਬਰੀਆਂ ਬਹੁਤ ਨੇ ਉਹਨੂੰ ਖੋਸ਼ਖਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੌਤ ਘਟਨ ਕਰਕੇ ਆਏ ਆ ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ ਕਰੋ ਕੱਲ ਤੁਸੀਂ ਆਏ ਨਹੀਂ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਉਹਦੇ ਘਾਟ ਨਹੀਂ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨੇ ਤੇ ਜੀ ਡੇਲੀ ਟ੍ਰੈਫਿਕ ਚੱਲਦੀ ਹੈ ਸੋ ਹੁਣ ਰੋਜ਼ ਇਹ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ ਖੁਸ਼ਖਬਰੀਆਂ ਦਵਾਂਗੇ ਪਰ ਕੰਮ ਯੁੱਧ ਪੱਧਰ ਤੇ ਪੂਰੇ ਪੰਜਾਬ ਚ ਚੱਲੂਗਾ ਨਾ ਸਿਰਫ ਕਲੇਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਧਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂਗਾ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂਗਾ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਇਹਨੂੰ ਅਸੀਂ 750 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਰਾਜਮਾੜੀਂ ਦੀ ਵੀ ਸਟੇਟਮੈਂਟ ਦਿੱਤੀ ਹੈ ਕਹਿੰਦੇ ਸਾਡੀ ਸਰਕਾਰ ਆ ਕੇ ਇੱਕ ਮਹੀਨੇ ਚ ਗੈਂਗਸਟਰ ਬਾਤ ਖਤਮ ਕਰ ਦਾਲਾ ਲੈ ਕੇ ਕੋਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲੈ ਆਏ ਨਹੀਂ ਅਸਟਾ 2022 ਚ ਆਏ ਆ ਜਿਵੇਂ ਇੱਕ ਕੁੜੀ ਵਿਆਹ ਕੇ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਹਨਾ ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇਹ ਗੁੰਡਾ ਤਤਵ ਜਿਹੜੇ ਮਿਲੇ ਨੇ ਇਹ ਪੈਦਾ ਕਿਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ ਵરિਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ 'ਚ ਅੱਜ ਇਮਿਊਨਿਸ਼ਨ ਅੱਜ ਅਸਲਾ ਪੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਧੱਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੀ ਜੇ ਚੰਗੇ ਕੰਮ ਕਰ ਰਹੇ ਨੇ ਜਿਨ੍ਹਾਂ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹ ਇਹੀ ਜੇ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ